ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਫਿਰ ਆਪਣੇ ਚੈਨਲ ਤੇ ਪਹਿਲੀ ਵਾਰ ਆਪਣੀ ਵੀਡੀਓ ਦੇਖਣ ਆਏ ਨੇ, ਉਹ ਵੀਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਤੁਹਾਨੂੰ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਆਪਾਂ ਸਮੇਂ-ਸਮੇਂ ਸਿਰ ਤੁਹਾਡੇ ਲਈ ਜਾਣਕਾਰੀ ਵਾਲੀਆਂ ਵੀਡੀਓ ਤੁਹਾਡੇ ਸਨਮੁਖ ਰੱਖਦੇ ਰਹਿੰਦੇ ਆਂਗੇ। ਆਪਣਾ ਹਮੇਸ਼ਾ ਹੀ ਇਹ ਟੀਚਾ ਰਿਹਾ ਕਿ ਆਪਣੀ ਵੀਡੀਓ ਤੋਂ ਕਿਸੇ ਨੂੰ ਕੋਈ ਜਾਣਕਾਰੀ ਮਿਲੇ, ਕੋਈ ਵੀਰ ਸਿੱਖੇ, ਜਿਹੜੇ ਵੀ ਵੀਰ ਨੇ ਕੰਮ ਕਰਨਾ ਉਹ ਜਾਣਕਾਰੀ ਪ੍ਰਾਪਤ ਕਰਕੇ ਹੀ ਕੰਮ ਕਰੇ। ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੁੰਦੀ ਹੈ ਦੋਸਤੋ, ਆਪਾਂ ਉਨੀ ਕੁ ਤੁਹਾਡੇ ਨਾਲ ਜਿਹੜੀ ਜਾਣਕਾਰੀ ਸ਼ੇਅਰ ਕਰ ਲੈਂਦੇ ਹਾਂ। ਸੋ ਇਸ ਵੀਡੀਓ ਵਿੱਚ ਵੀ ਆਪਾਂ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਚੰਗੀ ਜਾਣਕਾਰੀ ਜਿਹੜੀ ਸ਼ੇਅਰ ਕਰਾਂਗੇ। ਸੋ ਇਹ ਜਾਣਕਾਰੀ ਇਹ ਹੋਊਗੀ ਦੋਸਤੋ ਕਿ ਆਪਾਂ ਨੂੰ ਜਿਹੜਾ ਅਪ੍ਰੈਲ ਪੰਦਰਾਂ ਅਪ੍ਰੈਲ ਤੋਂ ਬਾਅਦ ਕਿਉਂ ਚੂਚਾ ਪਾਉਣਾ ਚਾਹੀਦਾ। ਕਈ ਵੀਰ ਜਿਹੜੇ ਨਵੀਂ ਫਾਰਮਿੰਗ ਕਰਨਾ ਚਾਹੁੰਦੇ ਨੇ, ਉਹ ਥੋੜ੍ਹੀ ਜਿਹੀ ਜਲਦਬਾਜ਼ੀ ਕਰ ਰਹੇ ਨੇ ਇਸ ਵਾਰ। ਉਹ ਮਾਰਚ 'ਚ ਵੀ ਬੱਚਾ ਪਾ ਰਹੇ ਨੇ, ਮਾਰਚ ਦੇ ਅੱਧ ਅੱਧ 'ਚ ਵੀ ਪਾਇਆ ਉਹਨਾਂ ਨੇ, ਵੀਹ ਮਾਰਚ ਤੋਂ ਬਾਅਦ ਵੀ ਪਾ ਰਹੇ ਨੇ। ਸੋ ਮਾਰਚ 'ਚ ਬੱਚਾ ਪਾਉਣ ਦੇ ਆਪਾਂ ਨੂੰ ਕੀ ਨੁਕਸਾਨ ਨੇ, ਕਿਵੇਂ ਵੱਧ ਖਰਚਾ ਆ ਸਕਦਾ, ਜੇਕਰ ਆਪਾਂ ਮਾਰਚ 'ਚ ਬੱਚਾ ਪਾਉਂਦੇ ਹਾਂ ਤਾਂ ਵੱਧ ਕਿਵੇਂ ਖਰਚਾ ਆ ਸਕਦਾ, ਅਤੇ ਜੇਕਰ ਆਪਾਂ ਅਪ੍ਰੈਲ 'ਚ ਜਿਹੜਾ ਬੱਚਾ ਪਾਉਂਦੇ ਹਾਂ ਤਾਂ ਆਪਾਂ ਨੂੰ ਉਹ ਕੀ ਖਰਚਾ ਆਪਾਂ ਘਟਾ ਸਕਦੇ ਹਾਂ। ਇਹਦੇ ਸੰਬੰਧ ਵਿੱਚ ਆਪਾਂ ਤੁਹਾਨੂੰ ਅੱਜ ਪੂਰੀ ਜਾਣਕਾਰੀ ਦੇਵਾਂਗੇ, ਤੁਹਾਨੂੰ ਇਸ ਟੌਪਿਕ 'ਤੇ ਪੂਰੀ ਗੱਲ ਕਲੀਅਰ ਕਰਾਂਗੇ ਕਿ ਅਪ੍ਰੈਲ 'ਚ ਬੱਚਾ ਪਾਉਣ ਦੇ ਕੀ ਕੀ ਫਾਇਦੇ ਨੇ। ਸੋ ਵੀਡੀਓ ਨਾਲ ਤੁਸੀਂ ਅੰਤ ਤੱਕ ਬਣੇ ਰਹੋ, ਬਹੁਤ ਹੀ ਜਾਣਕਾਰੀ ਵਾਲੀ ਹੋਊਗੀ, ਵੀਡੀਓ ਨੂੰ ਸਕਿੱਪ ਬਿਲਕੁਲ ਵੀ ਨਾ ਕਰਿਓ। ਤੁਹਾਨੂੰ ਪਤਾ ਆਪਾਂ ਜਿੰਨੀ ਕੁ ਜਾਣਕਾਰੀ ਵਾਲੀ ਵੀਡੀਓ ਹੁੰਦੀ ਆਪਾਂ ਉਨੀ ਕੁ ਹੀ ਬਣਾਉਂਦੇ ਆਂਗੇ, ਫਾਲਤੂ ਆਪਾਂ ਟਾਈਮ ਵੀਰਾਂ ਦਾ ਨਹੀਂ ਬਰਬਾਦ ਕਰਦੇ। ਸੋ ਜਦੋਂ ਆਪਾਂ ਕੋਈ ਵੀ ਬਿਜ਼ਨਸ ਕਰਦੇ ਹਾਂ ਦੋਸਤੋ, ਉਦੋਂ ਆਪਾਂ ਨੂੰ ਇਹ ਉਮੀਦ ਹੁੰਦੀ ਆ ਕਿ ਆਪਾਂ ਉਹ ਬਿਜ਼ਨਸ 'ਚ ਪ੍ਰੋਫਿਟ ਲੈਣਾ ਗਾ। ਸਾਰਿਆਂ ਦਾ ਇਹੀ ਜਿਹੜਾ ਸਕੋਪ ਹੁੰਦਾ ਗਾ ਕਿ ਆਪਾਂ ਅੱਗੇ ਜਾ ਕੇ ਜਿਹੜਾ ਬਿਜ਼ਨਸ 'ਚੋਂ ਪ੍ਰੋਫਿਟ ਲੈਣਾ ਗਾ। ਸੋ ਇਸੇ ਤਰ੍ਹਾਂ ਜਿਹੜੇ ਵੀਰ ਪੋਲਟਰੀ ਫਾਰਮਿੰਗ ਦਾ ਕੰਮ ਕਰਨਾ ਚਾਹੁੰਦੇ ਨੇ ਜਾਂ ਕਰ ਰਹੇ ਨੇ, ਹਰ ਇੱਕ ਨੂੰ ਇਹ ਗੱਲ ਹੁੰਦੀ ਹੈ ਕਿ ਜਿਹੜਾ ਆਪਾਂ ਪੋਲਟਰੀ ਫਾਰਮਿੰਗ 'ਚੋਂ ਅੱਗੇ ਜਾ ਕੇ ਪ੍ਰੋਫਿਟ ਹੀ ਲੈਣਾ ਗਾ। ਪਰ ਜਦੋਂ ਉਹ ਇੱਕ ਦੋ ਫੈਸਲੇ ਜਿਹੜੇ ਗਲਤ ਕਰ ਲੈਂਦੇ ਨੇ, ਬੱਚਾ ਪਾਉਣ ਵੇਲੇ ਜਲਦਬਾਜ਼ੀ ਕਰ ਲੈਂਦੇ ਨੇ, ਉਹਦੇ ਨਾਲ ਜਿਹੜਾ ਪ੍ਰੋਫਿਟ ਆ ਉਹ ਘੱਟ ਜਾਂਦਾ ਜਾਂ ਫਿਰ ਬਿਲਕੁਲ ਹੀ ਖਤਮ ਹੋ ਜਾਂਦਾ ਗਾ। ਸੋ ਜਿਹੜੇ ਵੀਰ ਪਹਿਲੀ ਵਾਰ ਕੰਮ ਕਰਦੇ ਨੇ ਉਹੀ ਇਹ ਕੰਮ ਥੋੜ੍ਹਾ ਜਿਹਾ ਜ਼ਿਆਦਾ ਕਰਦੇ ਨੇ। ਜਿਹੜੇ ਵੀਰਾਂ ਨੂੰ ਨੌਲੇਜ ਆ ਉਹਨਾਂ ਨੂੰ ਪਤਾ ਕਿ ਕਿਹੜੇ ਮਹੀਨੇ ਜਿਹੜਾ ਬੱਚਾ ਪਾਉਣਾ ਚਾਹੀਦਾ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਮਾਰਚ ਮਹੀਨੇ ਬੱਚਾ ਕਿਉਂ ਨਹੀਂ ਪਾਉਣਾ ਚਾਹੀਦਾ।
ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਆਂਡੇ ਦੀ ਸੇਲ ਆ ਉਹ ਜ਼ਿਆਦਾ ਸਰਦੀਆਂ 'ਚ ਹੁੰਦੀ ਆ ਅਤੇ ਜ਼ਿਆਦਾ ਜਿਹੜਾ ਮੁੱਲ ਆ ਆਪਾਂ ਨੂੰ ਸਰਦੀਆਂ 'ਚ ਮਿਲਦਾ ਆਂਡੇ ਦਾ। ਗਰਮੀਆਂ 'ਚ ਵੀ ਵਿਕਦੇ ਨੇ, ਪਰ ਗਰਮੀਆਂ 'ਚ ਥੋੜ੍ਹਾ ਜਿਹਾ ਉਹਦਾ ਜਿਹੜਾ ਪ੍ਰੋਫਿਟ ਆ ਉਹ ਘੱਟ ਜਾਂਦਾ ਗਾ। ਜੇਕਰ ਆਪਾਂ ਮਾਰਚ ਦੇ ਮਹੀਨੇ 'ਚ ਬੱਚਾ ਪਾ ਲਿਆ ਤਾਂ ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਤਾਂ ਜਿਹੜਾ ਉਹ ਬੱਚਾ ਗਾ ਵੱਡਾ ਹੋ ਕੇ ਅਗਸਤ ਦੇ ਮਹੀਨੇ 'ਚ ਜਾਂ ਅਗਸਤ ਦੇ ਅੱਧ 'ਚ ਉਹ ਆਂਡੇ 'ਤੇ ਆਜੂ ਮੁਰਗੀ, ਜਦੋਂ ਬੱਚਾ ਵੱਡਾ ਹੋ ਗਿਆ। ਅਗਸਤ, ਸਤੰਬਰ, ਅਕਤੂਬਰ। ਅਗਸਤ 'ਚ ਦੋਸਤੋ ਜਿਹੜੀ ਠੰਡ ਨਹੀਂ ਹੁੰਦੀ, ਅਗਸਤ, ਸਤੰਬਰ, ਅਕਤੂਬਰ, ਨਵੰਬਰ 'ਚ ਜਾ ਕੇ ਅੱਗੇ ਜਿਹੜੀ ਸਰਦੀ ਹੋਣ ਲੱਗਦੀ ਹੈਗੀ। ਜਦੋਂ ਆਪਾਂ ਮਾਰਚ ਦੇ ਮਹੀਨੇ 'ਚ ਬੱਚਾ ਪਾ ਲਿਆ, ਠੀਕ ਹੈ ਜੀ, ਉਹ ਮੁਰਗੀ ਨੇ ਅਗਸਤ 'ਚ ਆਂਡੇ ਦੇਣ ਲੱਗ ਜਾਣਾ। ਉਹ ਦੋ ਤਿੰਨ ਮਹੀਨੇ ਆਂਡੇ ਦੀ ਜਿਹੜੀ ਸੇਲ ਆ ਤੁਹਾਡੀ ਜਾਂ ਤਾਂ ਘੱਟ ਹੋਊਗੀ, ਜੇ ਹੋਊਗੀ ਤਾਂ ਆਂਡਾ ਤੁਹਾਡਾ ਘੱਟ ਰੇਟ 'ਤੇ ਜਾਊਗਾ। ਉੱਥੇ ਜਿਹੜਾ ਤੁਹਾਡਾ ਮਾਰਜਨ, ਜਿਹੜਾ ਤੁਹਾਡਾ ਪ੍ਰੋਫਿਟ ਉਹ ਆਂਡੇ ਦਾ ਘੱਟ ਗਿਆ। ਫੀਡ ਤਾਂ ਉਹਨਾਂ ਨੇ ਉਨੀ ਖਾਣੀ, ਠੀਕ ਹੈ ਜੀ, ਚਾਹੇ ਉਹਨਾਂ ਨੇ ਸਿਆਲ 'ਚ ਆਂਡਾ ਦੇਣਾ ਚਾਹੇ ਗਰਮੀ 'ਚ, ਥੋੜ੍ਹਾ ਬਹੁਤਾ ਹੀ ਫਰਕ ਪੈਂਦਾ ਦੋ ਚਾਰ ਗ੍ਰਾਮ ਦਾ ਮੁਰਗੀ ਪਿੱਛੇ। ਫੀਡ ਉਹਨਾਂ ਨੇ ਉਹੀ ਖਾਣੀ, ਪਰ ਜਿਹੜਾ ਪ੍ਰੋਫਿਟ ਆ ਉਹ ਤੁਹਾਡਾ ਘੱਟ ਗਿਆ। ਇੱਥੇ ਤੁਹਾਡਾ ਜਿਹੜਾ ਪ੍ਰੋਫਿਟ ਆ ਉਹ ਘੱਟ ਗਿਆ। ਜੇਕਰ ਤੁਸੀਂ ਅਪ੍ਰੈਲ ਦੇ ਅੱਧ 'ਚ ਪਾਉਂਦੇ ਹੋ ਜਾਂ ਅਪ੍ਰੈਲ ਦੇ ਅਖੀਰ 'ਚ ਵੀ ਬੱਚਾ ਪਾਉਂਦੇ ਹੋ, ਤਾਂ ਤੁਸੀਂ ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਉਹ ਅਕਤੂਬਰ ਜਾਂ ਨਵੰਬਰ ਦੇ ਮਹੀਨੇ 'ਚ ਜਿਹੜੀ ਮੁਰਗੀ ਉਹ ਆਂਡੇ 'ਤੇ ਪ੍ਰੋਪਰ ਆ ਜੂਗੀ। ਹੁਣ ਤੁਸੀਂ ਕਈ ਵੀਰ ਇਹ ਗੱਲ ਪ੍ਰੋਪਰ ਸਮਝ ਗਏ ਹੋਣਗੇ। ਹੁਣ ਜਦੋਂ ਉਹ ਦੋ ਮਹੀਨੇ ਉਹਨਾਂ ਨੇ ਖੁਰਾਕ ਖਾਣੀ ਆ ਮੁਰਗੀਆਂ ਨੇ, ਉਹ ਖੁਰਾਕ ਤਾਂ ਉਨੀ ਖਾਣੀ ਆ ਅਤੇ ਬਟ ਆਂਡਾ ਜਿਹੜਾ ਆਪਣਾ ਉਹ ਘੱਟ ਰੇਟ 'ਤੇ ਸੇਲ ਹੋਊਗਾ। ਉੱਥੇ ਆਪਣਾ ਜਿਹੜਾ ਪ੍ਰੋਫਿਟ ਆ ਉਹ ਘੱਟ ਗਿਆ। ਆਪਾਂ ਨੂੰ ਜਾਂ ਤਾਂ ਤੁਸੀਂ ਬੱਚਾ ਅਪ੍ਰੈਲ 'ਚ ਪਾ ਸਕਦੇ ਹੋ, ਜੇ ਚੜ੍ਹਦੀ ਮਈ ਵੀ ਪਾ ਲਓ, ਜੇ ਮਈ ਦੇ ਅੱਧ 'ਚ ਵੀ ਪਾ ਲਓ, ਤਾਂ ਵੀ ਉਹ ਬੱਚਾ ਜਦੋਂ ਚੜ੍ਹਦੇ ਸਿਆਲ ਜਿਹੜੀ ਮੁਰਗੀ ਬਣ ਜੂ ਉਹ ਪ੍ਰੋਪਰ ਆਂਡੇ 'ਤੇ ਆ ਜੂਗੀ। ਜਦੋਂ ਮੁਰਗੀ ਨੇ ਆਂਡੇ 'ਤੇ ਆਉਣਾ ਗਾ, ਉਦੋਂ ਤੁਹਾਡਾ ਆਂਡਾ ਪੂਰਾ ਪ੍ਰੋਪਰ ਜਿਹੜਾ ਸੇਲ ਵੀ ਵਧੀਆ ਰੇਟ 'ਤੇ ਹੋਊਗਾ ਅਤੇ ਤੁਸੀਂ ਉਹ 'ਚੋਂ ਜਿਹੜਾ ਪ੍ਰੋਫਿਟ ਵੀ ਵਧੀਆ ਤਰੀਕੇ ਨਾਲ ਕਮਾ ਸਕਦੇ ਹੋ। ਪਰ ਕਈ ਵੀਰ ਹੁਣ ਕੀ ਕਰਦੇ ਨੇ, ਮਾਰਚ ਦੇ ਮਹੀਨੇ ਬੱਚਾ ਪਾ ਲੈਂਦੇ ਨੇ। ਹੁਣ ਉਹਨਾਂ ਨੇ ਪਾ ਤਾਂ ਲਿਆ, ਹੁਣ ਜਦੋਂ ਆਪਾਂ ਬੱਚਾ ਪਾ ਲਿਆ, ਫੀਡ ਵੀ ਖਾਣਗੇ ਵੱਡੇ ਹੋ ਕੇ ਉਹ, ਉਦੋਂ ਜਿਹੜੀ ਗਰਮੀ 'ਚ ਉਹ ਆਂਡੇ 'ਤੇ ਆਜੂ ਮੁਰਗੀ, ਉਹਦਾ ਆਪਾਂ ਨੂੰ ਜ਼ਿਆਦਾ ਪ੍ਰੋਫਿਟ ਨਹੀਂ ਮਿਲਣਾ। ਇਹ ਗੱਲ ਇਹ ਗੱਲਾਂ ਦਾ ਛੋਟੀਆਂ ਛੋਟੀਆਂ ਦਾ ਦੋਸਤੋ ਆਪਾਂ ਨੂੰ ਬਹੁਤ ਧਿਆਨ ਰੱਖਣਾ ਪਊਗਾ। ਚਲੋ ਜਿਹੜੇ ਵੀਰਾਂ ਨੇ ਪਾ ਲਿਆ ਬੱਚਾ ਕੋਈ ਗੱਲ ਨਹੀਂ, ਇਸ ਮਹੀਨੇ ਪਹਿਲੇ ਮਹੀਨੇ ਤਾਂ ਆਪਾਂ ਨੂੰ ਸਿੱਖਣ ਨੂੰ ਹੀ ਮਿਲਦਾ ਗਾ, ਕੋਈ ਗੱਲ ਨਹੀਂ, ਪਰ ਅੱਗੇ ਤੋਂ ਆਪਾਂ ਨੂੰ ਇਹ ਧਿਆਨ ਰੱਖਣਾ ਪਊਗਾ। ਜਿਹੜੇ ਵੀਰਾਂ ਨੇ ਹਾਲੇ ਬੱਚਾ ਨਹੀਂ ਪਾਇਆ ਉਹ ਆਪਣੀ ਵੀਡੀਓ ਦੇਖ ਲਈ ਉਹ ਵੀਰਾਂ ਨੇ, ਸੋ ਉਹ ਵੀਰਾਂ ਨੂੰ ਬੇਨਤੀ ਆ ਕਿ ਤੁਸੀਂ ਜਿਹੜਾ ਬੱਚਾ ਤੁਸੀਂ ਅਪ੍ਰੈਲ ਜਾਂ ਮਈ ਦੇ ਸਟਾਰਟਿੰਗ 'ਚ ਪਾਓ।
ਠੀਕ ਹੈ ਜੀ, ਵੀਡੀਓ ਨਾਲ ਬਣੇ ਰਹੋ, ਹੋਰ ਵੀ ਤੁਹਾਨੂੰ ਇਹ 'ਚ ਮੈਂ ਵਧੀਆ ਵਧੀਆ ਗੱਲਾਂ ਦੱਸੂੰਗਾ, ਵੀਡੀਓ ਦਾ ਅੰਤ ਨਹੀਂ ਹੋਇਆ। ਸੋ ਇੱਕ ਤਾਂ ਇਹ ਜਿਹੜਾ ਪ੍ਰੋਫਿਟ ਹੋ ਗਿਆ ਆਪਾਂ ਨੂੰ, ਠੀਕ ਹੈ ਜੀ, ਆਂਡਾ ਆਪਣਾ ਵਧੀਆ ਰੇਟ ਤੇ ਵਗ ਗਿਆ, ਸੋ ਤੇ ਮੁਰਗੀਆਂ ਨੇ ਫੀਡ ਵੀ ਉਹ ਘੱਟ ਖਾਧੀ ਜਿਹੜੀ ਉਹਨਾਂ ਨੇ ਗਰਮੀ 'ਚ ਖਾਣੀ ਸੀ। ਅਗਲੀ ਗੱਲ, ਜਿਹੜਾ ਬੱਚੇ ਨੂੰ ਟੈਂਪਰੇਚਰ ਚਾਹੀਦਾ ਹੁੰਦਾ, ਹੁਣ ਜੇਕਰ ਆਪਾਂ ਬੱਚਾ ਲਿਆਉਣੇ ਹੈਗੇ, ਬੱਚਾ ਲਿਆਂਦਾ ਆਪਾਂ ਇੱਕ ਦਿਨ ਦਾ, ਦੋ ਦਿਨ ਦਾ, ਉਹ ਟੈਂਪਰੇਚਰ ਦੋਸਤੋ ਮੇਨਟੇਨ ਕਰਨਾ ਪਊਗਾ, ਕਿਉਂਕਿ ਜਿਹੜੀ ਸਵੇਰੇ ਸ਼ਾਮ ਦੀ ਹਾਲੇ ਠੰਡ ਹੈਗੀ, ਦਿਨੇ ਤੁਹਾਨੂੰ ਪਤਾ ਦਿਨੇ ਗਰਮੀ ਹੋ ਜਾਂਦੀ ਆ, ਬਟ ਸਵੇਰੇ ਤੇ ਸ਼ਾਮ ਦੀ ਹਾਲੇ ਠੰਡ ਹੈਗੀ। ਜਦੋਂ ਆਪਾਂ ਉਹਦਾ ਟੈਂਪਰੇਚਰ ਮੇਨਟੇਨ ਕਰਾਂਗੇ, ਉਹ 'ਤੇ ਵੀ ਆਪਣਾ ਖਰਚਾ ਜ਼ਿਆਦਾ ਆ ਜਾਊਗਾ। ਖਰਚਾ ਜ਼ਿਆਦਾ ਆਉਣ ਕਰਕੇ ਆਪਣਾ ਅੱਗੇ ਜਾ ਕੇ ਜਿਹੜਾ ਉਹ ਬਿਜ਼ਨਸ 'ਚੋਂ ਪ੍ਰੋਫਿਟ ਘੱਟ ਜੂਗਾ। ਇਹਦੇ ਉਲਟ ਜੇਕਰ ਆਪਾਂ ਅਪ੍ਰੈਲ ਦੇ ਐਂਡ 'ਚ ਜਾਂ ਮਈ ਦੇ ਸਟਾਰਟਿੰਗ 'ਚ ਪਾਵਾਂਗੇ, ਉਦੋਂ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਹੋ ਜਾਂਦੀ ਆ, ਉਦੋਂ ਜਿਹੜਾ ਟੈਂਪਰੇਚਰ ਮੇਨਟੇਨ ਕਰਨਾ ਆਪਾਂ ਨੂੰ ਥੋੜ੍ਹਾ ਜਿਹਾ ਸੁਖਾਲਾ ਹੋ ਜਾਂਦਾ। ਇੱਕ ਇਹ ਵੀ ਵੱਡਾ ਪੁਆਇੰਟ ਹੈਗਾ। ਇਹ ਨਹੀਂ ਕਿ ਆਪਾਂ ਨੂੰ ਜਿਹੜਾ ਆਂਡੇ ਸਰਦੀਆਂ 'ਚ ਆਉਣਗੇ ਆਪਾਂ ਨੂੰ ਪ੍ਰੋਫਿਟ ਮਿਲੂ, ਇਹ ਵੀ ਇੱਕ ਵੱਡੀ ਗੱਲ ਆ ਕਿ ਜਿਹੜਾ ਟੈਂਪਰੇਚਰ ਮੇਨਟੇਨ ਕਰਨ ਦਾ ਆਪਾਂ ਨੂੰ ਖਰਚਾ ਉਹ ਘੱਟ ਆਊਗਾ ਜੇਕਰ ਆਪਾਂ ਅਪ੍ਰੈਲ ਦੇ ਐਂਡ 'ਚ ਜਾਂ ਮਈ ਦੇ ਸ਼ੁਰੂ 'ਚ ਬੱਚਾ ਪਾਉਂਦੇ ਹਾਂ। ਤੁਸੀਂ ਦੋਸਤੋ ਸਾਰੇ ਮੇਰੀ ਗੱਲਬਾਤ ਸਮਝ ਚੁੱਕੇ ਹੋਵੋਗੇ, ਆਪਾਂ ਬਹੁਤ ਸਿੰਪਲ ਭਾਸ਼ਾ 'ਚ ਸਮਝਾਉਣੇ ਹੈਗੇ ਸਾਰੇ ਵੀਰਾਂ ਨੂੰ। ਸੋ ਜੇਕਰ ਦੋਸਤੋ ਆਪਾਂ ਇਹ ਗੱਲਾਂ ਦਾ ਧਿਆਨ ਰੱਖਾਂਗੇ, ਛੋਟੀਆਂ-ਛੋਟੀਆਂ ਗੱਲਾਂ ਦਾ, ਤਾਂ ਅੱਗੇ ਜਾ ਕੇ ਆਪਾਂ ਨੂੰ ਪ੍ਰੋਫਿਟ ਜ਼ਿਆਦਾ ਮਿਲੂਗਾ। ਤੇ ਅਗਲੀ ਗੱਲ ਛੋਟੀ ਜਿਹੀ ਇੱਕ ਹੋਰ ਕਰਨੀ ਹੈ ਇਸ ਵੀਡੀਓ 'ਚ ਮੈਂ ਤੁਹਾਡੇ ਨਾਲ। ਜਦੋਂ ਵੀ ਦੋਸਤੋ ਤੁਸੀਂ ਨੇ ਕੰਮ ਸਟਾਰਟ ਕਰਨਾ ਗਾ, ਉਹ ਸਿੱਖੇ ਬਿਨਾਂ ਨਾ ਕੰਮ ਸਟਾਰਟ ਕਰੋ, ਕਿਉਂਕਿ ਅੱਗੇ ਜਾ ਕੇ ਬੱਚਿਆਂ ਨੂੰ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਆਉਂਦੀਆਂ ਨੇ, ਬੱਚੇ ਮਰਦੇ ਵੀ ਨੇ, ਫਿਰ ਆਪਾਂ ਨੂੰ ਅੱਗੇ ਜਾ ਕੇ ਮੁਸ਼ਕਿਲ ਹੋ ਜਾਂਦਾ, ਫਿਰ ਆਪਾਂ ਉਹ ਪ੍ਰੋਫਿਟ 'ਚੋਂ ਘਾਟਾ ਖਾ ਲੈਂਦੇ ਹਾਂ। ਤੁਹਾਨੂੰ ਜੇ ਜ਼ਿਆਦਾ ਨਹੀਂ ਤਾਂ ਥੋੜ੍ਹੀ ਬਹੁਤੀ ਬੇਸਿਕ ਜਿਹੀ ਉਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਬਿਲਕੁਲ ਵੀ ਇਹਨਾਂ ਬਾਰੇ ਨਹੀਂ ਜਾਣਦੇ ਅਤੇ ਤੁਸੀਂ ਜਿਹੜਾ ਫਾਰਮਿੰਗ ਕਰਨ ਬਾਰੇ ਸੋਚ ਰਹੇ ਹੋ, ਪੋਲਟਰੀ ਫਾਰਮਿੰਗ ਕਰਨ ਬਾਰੇ ਤੁਸੀਂ ਸੋਚ ਰਹੇ ਹੋ, ਤਾਂ ਮੈਂ ਸਮਝਦਾ ਵੀ ਤੁਸੀਂ ਉੱਥੇ ਗਲਤ ਹੋਗੇ। ਤੁਸੀਂ ਪ੍ਰੋਪਰ ਸਿੱਖ ਕੇ, ਪ੍ਰੋਪਰ ਉਹਦੀ ਨੌਲੇਜ ਲੈ ਕੇ ਹੀ ਕੰਮ ਕਰੋ, ਛੋਟੇ ਪੱਧਰ ਤੋਂ ਕਰੋ। ਜੇਕਰ ਆਪਾਂ ਛੋਟੇ ਪੱਧਰ ਤੋਂ ਕੰਮ ਕਰਾਂਗੇ, ਆਪਾਂ ਉੱਪਰ ਵੱਲ ਵਧੀਆ ਜਾਵਾਂਗੇ, ਪਰ ਜੇਕਰ ਆਪਾਂ ਵੱਡੇ ਪੱਧਰ 'ਤੇ ਕੰਮ ਕਰ ਲਾਂਗੇ ਤਾਂ ਆਪਾਂ ਨੂੰ ਥੱਲੇ ਆਉਣਾ ਬਹੁਤ ਮੁਸ਼ਕਿਲ ਹੋ ਜਾਊਗਾ। ਸੋ ਜੇਕਰ ਆਪਾਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖ ਕੇ ਜਿਹੜੀ ਪੋਲਟਰੀ ਫਾਰਮਿੰਗ ਕਰਦੇ ਹਾਂ, ਆਪਾਂ ਹਮੇਸ਼ਾ ਜਿਹੜਾ ਪ੍ਰੋਫਿਟ 'ਚ ਹੀ ਰਹਾਂਗੇ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਆ ਜੀ। ਆਪਾਂ ਸਮੇਂ-ਸਮੇਂ ਸਿਰ ਤੁਹਾਡੇ ਲਈ ਵੀਡੀਓ ਬਣਾਉਣੇ ਰਹਿਣੇ ਆਂਗੇ। ਜਿਹੜੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਵੀ ਦਬਾ ਦਿਓ। ਕਿਸੇ ਵੀ ਵਿਸ਼ੇ ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਹੈ, ਕਿਸੇ ਵੀ ਟੌਪਿਕ ਤੇ, ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਆਪਾਂ ਤੋਂ ਆਪਾਂ ਉਸ ਵਿਸ਼ੇ ਤੇ ਤੁਹਾਡੇ ਵਿਸ਼ੇ ਤੇ ਵੀਡੀਓ ਵੀ ਬਣਾ ਦਾਂਗੇ। ਆਪਾਂ ਡਿਸਕ੍ਰਿਪਸ਼ਨ 'ਚ ਆਪਣਾ ਨੰਬਰ ਵੀ ਦਿੱਤਾ ਹੋਇਆ, ਤੁਸੀਂ WhatsApp ਤੇ ਵੀ ਮੈਨੂੰ ਮੈਸੇਜ ਕਰਕੇ ਕਿਸੇ ਵੀ ਗੱਲਬਾਤ ਬਾਰੇ ਜਾਣਕਾਰੀ ਲੈ ਸਕਦੇ ਹੋ।
ਆਪਾਂ ਨੇ WhatsApp group ਵੀ ਬਣਾਇਆ ਹੋਇਆ, ਜਿਹਦੇ ਵਿੱਚ ਪੋਲਟਰੀ ਫਾਰਮਿੰਗ ਪ੍ਰਤੀ ਜਿਹੜੀ ਪੂਰੀ ਜਾਣਕਾਰੀ ਦਿੱਤੀ ਜਾਂਦੀ ਆ। ਉਹ 'ਚ ਵਧੀਆ ਵਧੀਆ ਚੰਗੇ ਚੰਗੇ ਵੀਰ ਜਿਹੜੇ ਐਕਸਪਰਟ ਨੇ, ਟ੍ਰੇਨਡ ਨੇਗੇ, ਉਹ ਐਡ ਕੀਤੇ ਹੋਏ ਨੇ। ਜੇਕਰ ਕਿਸੇ ਵੀਰ ਨੇ ਉਹ ਗਰੁੱਪ 'ਚ ਐਡ ਹੋਣਾ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਜਿਹੜਾ ਗਰੁੱਪ 'ਚ ਐਡ ਵੀ ਹੋ ਸਕਦੇ ਹੋ। ਸੋ ਇੱਕ ਵਾਰੀ ਫੇਰ ਸਾਰੇ ਵੀਰਾਂ ਦਾ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।